ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮਰੇਕ ਦੋਸਤੋ ਨਲੇ ਚੋਰ ਨਲੇ ਚਤਰਾਇਆਂ ਉਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲੋ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆ ਹਾ ਖੜਾ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਏ ਪੁਲਿਸ ਨਰੇਕ ਦੋਸਤੋ ਨਲੇ ਚੋਰ ਨਲੇ ਚਤਰਾਈਆਂ ਉਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਹੈ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਆ ਖੜਾ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨੜੇ ਚੋਰ ਨੜੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਹੈ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਆ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮਰੇਕ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉਤੇ ਪੁਲਿਸ ਕੋਲ ਝੂਠ ਬੋਲ ਰਿਹਾ ਹੈ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਹੈ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ ਮਾਰੋ ਮਾਰੋ ਮਾਰ ਮਾਰ ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਏ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆ ਆ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਲੇ ਚੋਰ ਨਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐ ਇਸ ਬੰਦੇ ਨੇ ਆ ਦੇਖੋ ਜੀ ਆ ਹਾ ਖੜਾ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪਕਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਆ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਦੀ ਜੇ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਆ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਲੇ ਚੋਰ ਨਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮਰੇਕ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉਤੇ ਪੁਲਿਸ ਕੋਲ ਝੂਠ ਬੋਲ ਰਿਹਾ ਹੈ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਹੈ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਆ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਏ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐ ਇਸ ਬੰਦੇ ਨੇ ਆ ਦੇਖੋ ਜੀ ਆ ਹਾ ਖੜਾ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ ਮਾਰੋ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪਕਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਆ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ ਮਾਰੋ ਮਾਰੋ ਮਾਰ ਮਾਰ ਦੋਸਤੋ ਆ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਹੈ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਹੈ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ ਮਾਰੋ ਮਾਰੋ ਮਾਰ ਮਾਰ ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਐ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਇਹ ਪੁਲਿਸ ਮਰੇਕ ਦੋਸਤੋ ਨਲੇ ਚੋਰ ਨਲੇ ਚਤਰਾਇਆਂ ਉਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆ ਹਾ ਖੜਾ ਹੈ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਏ ਪੁਲਿਸ ਮਰੇਕ ਦੋਸਤੋ ਨਲੇ ਚੋਰ ਨਲੇ ਚਤਰਾਇਆਂ ਉਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ